ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ। ਵਿਰੋਧੀਆਂ ਵੱਲੋਂ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ ਕਾਫੀ ਸਵਾਲ ਖੜੇ ਕੀਤੇ ਜਾ ਰਹੇ ਨੇ। ਪਹਿਲਾਂ ਨਾਮਜ਼ਦਗੀਆਂ ਭਰਨ ਨੂੰ ਲੈ ਕੇ ਵਿਵਾਦ ਹੋਇਆ, ਹੁਣ ਵਿਰੋਧੀ ਆਗੂਆਂ ਦੇ ਕਾਗਜ਼ ਰੱਦ ਨੂੰ ਲੈ ਕੇ ਵੱਡੇ ਦੋਸ਼ ਲਗਾਏ ਜਾ ਰਹੇ ਨੇ। ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਨੇ ਦਾਅਵਾ ਕੀਤਾ ਕਿ ਕਾਂਗਰਸੀ ਉਮੀਦਵਾਰਾਂ ਦੇ ਕਾਗਜ਼ ਸਿਆਸੀ ਬਦਲਾ ਖੋਰੀ ਕਾਰਨ ਰੱਦ ਕੀਤੇ ਗਏ ਨੇ।
ਦੋਸਤੋ, ਇਸ ਵਕਤ ਅਸੀਂ ਦੇਖ ਸਕਦੇ ਹੋ ਕਿ ਸਾਰੇ ਹਲਕਾ ਭੁਲੱਥ ਦੇ ਸਾਰੇ ਜਿਹੜੇ ਉਮੀਦਵਾਰ ਸੀਗੇ, ਅਸੀਂ ਸ਼ਾਮ ਤਕਰੀਬਨ ਛੇ ਵਜੇ ਦੇ ਕਰੀਬ ਜਿਹੜਾ ਰਿਟਰਨਿੰਗ ਆਫਸਰ ਸੀਗਾ, ਉਹਦਾ ਦਫ਼ਤਰ ਮੇਰੇ ਪਿੱਛੇ ਹੈ, ਐਸਡੀਐਮ ਦਫ਼ਤਰ ਦੇ ਵਿੱਚ ਰਿਟਰਨਿੰਗ ਆਫਸਰ ਬੈਠਿਆ ਸੀਗਾ। ਉਸ ਜਿਹੜੇ ਨਾਮਜ਼ਦਗੀ ਪੱਤਰ ਸੀਗੇ, ਉਹ ਚੋਰਾਂ ਦੀ ਤਰ੍ਹਾਂ ਲਿਸਟ ਲਾ ਕੇ ਤੇ ਆਪ ਸਾਰੇ ਅਫਸਰ ਭੱਜ ਗਏ। ਵਿੱਚੇ ਰਿਟਰਨਿੰਗ ਅਫਸਰ ਭੱਜ ਗਿਆ, ਵਿੱਚੇ ਹੀ ਅਸਿਸਟੈਂਟ ਰਿਟਰਨਿੰਗ ਅਫਸਰ ਭੱਜ ਗਿਆ ਔਰ ਲਿਸਟ ਅੰਦਰਲੇ ਪਾਸੇ ਇੱਕ ਬਰਾਂਡੇ 'ਚ ਇੱਕ ਨੁੱਕਰ ਤੇ ਲਾ ਕੇ, ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ। ਕੀ ਇਹ ਜਮਹੂਰੀਅਤ ਆ ਕਿ ਚੋਰੀ ਆ? ਇਹ ਠੀਕ ਕਹਿੰਦਾ ਰਾਹੁਲ ਗਾਂਧੀ ਕਿ ਅੱਜ ਸਾਡੇ ਦੇਸ਼ ਵਿੱਚ ਵੋਟ ਚੋਰੀ ਹੋ ਰਹੀ ਹੈ। ਕੇਜਰੀਵਾਲ ਤੇ ਭਗਵੰਤ ਮਾਨ ਵੀ ਕਹਿੰਦੇ ਜੀ ਵੋਟ ਚੋਰੀ ਦੇ ਨਾਲ ਆ ਅਸੀਂ, ਲੇਕਿਨ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਚੋਰੀ। ਸਾਡੇ ਬਾਈ ਉਮੀਦਵਾਰ ਸੀਗੇ ਕਾਂਗਰਸ ਪਾਰਟੀ ਦੇ, ਬਲਾਕ ਸੰਮਤੀ ਦੇ, ਪੂਰੇ ਹਲਕਾ ਭੁਲੱਥ ਦੇ। ਬਾਈਆਂ ਚੋਂ ਤਿੰਨ ਉਮੀਦਵਾਰਾਂ ਦੇ ਜਿਹੜੇ ਡਬਲ ਡਬਲ ਕਾਗਜ਼ ਵੀ ਸਾਡੇ ਸੀਗੇ, ਉਹ ਰੱਦ ਕਰ ਦਿੱਤੇ ਗਏ ਨੇ। ਯਾਨੀ ਕਿ ਬੋਕਰ ਪਾਰਟੀ ਨੂੰ ਤਿੰਨ ਜ਼ੋਨਾਂ ਚੋਂ, ਬਲਾਕ ਸੰਮਤੀਆਂ ਚੋਂ ਅਨਪੋਜ਼ਡ ਕਰਾਰ ਦਿੱਤਾ ਗਿਆ। ਇਹਨਾਂ ਜਿਹੜੇ ਇਸ ਕਾਇਰ ਦਫ਼ਤਰ ਦੇ ਵਿੱਚ ਬੈਠੇ ਕਾਇਰ ਅਫਸਰ ਸੀਗੇ, ਕਿਸੇ ਨੂੰ ਬੁਲਾਇਆ ਨਹੀਂ ਕਿਸੇ ਉਮੀਦਵਾਰ ਤੋਂ, ਕਿਉਂਕਿ ਪੜਤਾਲ ਵਿੱਚ ਕੀ ਹੁੰਦਾ ਕਿ ਪੜਤਾਲ ਵਿੱਚ ਅਫਸਰਾਂ ਨੇ ਅਸਿਸਟ ਕਰਨਾ ਹੁੰਦਾ ਕੈਂਡੀਡੇਟਸ ਨੂੰ ਕਿ ਆਹ ਤੁਹਾਡੇ ਕੋਈ ਕਮੀ ਹੈਗੀ ਆ, ਤੁਹਾਡਾ ਕੋਈ ਡਾਕੂਮੈਂਟ ਠੀਕ ਨਹੀਂਗਾ, ਤੁਸੀਂ ਲੈ ਆਓ, ਅਸੀਂ ਤੁਹਾਡੇ ਪੜਤਾਲ ਕਰ ਰਹੇ ਹਾਂ, ਸਕਰੂਟਨੀ ਹੁੰਦੀ ਕਾਗਜ਼ਾਂ ਦੀ। ਲੇਕਿਨ ਕਿਉਂਕਿ ਸਵੇਰ ਦਾ ਮਨ ਬਣਿਆ ਹੋਇਆ ਸੀਗਾ ਕਿ ਕਿਸੇ ਤਰੀਕੇ ਨਾਲ ਬੋਕਰ ਨੂੰ ਫਾਇਦਾ ਦੇਣ ਵਾਸਤੇ ਅਸੀਂ ਕਾਂਗਰਸ ਪਾਰਟੀ ਦੇ ਵਿਰੋਧੀਆਂ ਦੇ ਜਿਹੜੇ ਨਾਮਜ਼ਦਗੀ ਕਾਗਜ਼ ਆ ਉਹ ਰੱਦ ਕਰਾਂਗੇ। ਸਭ ਤੋਂ ਪਹਿਲਾਂ ਰੱਦ ਕੀਤਾ ਡਰਦਿਆਂ ਨੇ। ਜਿਹੜੇ ਰੱਦ ਕੀਤੇ ਨੇ, ਇਹਦਾ ਮਤਲਬ ਤੁਸੀਂ ਪੱਕੇ ਹਾਰੇ ਹੋਏ ਸੀਗੇ। ਚੱਕੋ ਕੀ ਜਿਹੜੇ ਸ਼ਰਾਬੀ ਕਬਾਬੀ ਇਹਨਾਂ ਦੇ ਗਾਲਾਂ ਕੱਢਦੇ ਸਰਪੰਚ ਫੜੇ ਗਏ ਸੋਸ਼ਲ ਮੀਡੀਆ ਦੇ ਉੱਤੇ ਕਿਸਾਨ ਆਗੂਆਂ ਦੇ ਨਾਲ, ਫਿਰ ਉਹਨਾਂ ਤੇ ਝੂਠੇ ਪਰਚੇ ਦਰਜ ਕਰਾ ਕੇ ਪੰਦਰਾਂ ਪੰਦਰਾਂ ਬੰਦਿਆਂ ਦੇ ਬਾਈ ਨੇਮ ਸ਼ਿਕਾਇਤ ਕਰਤਾ। ਇਹ ਸ਼ਰਾਬੀ ਸਰਪੰਚ ਸੀਗਾ, ਇਸ ਅਫਸਰਸ਼ਾਹੀ ਨੇ ਉਹਦੀ ਮਦਦ ਕਰਕੇ ਉਹਨੂੰ ਅਨਪੋਜ਼ ਜਿਤਾਇਆ। ਜੇ ਬੰਦੇ ਦਾ ਪੁੱਤ ਹੈ, ਆ ਫੇ ਮੈਦਾਨ ਵਿੱਚ ਸਾਡੇ ਕਾਗਜ਼ ਬਹਾਲ ਕਰਾ, ਅਸੀਂ ਤਾਂ ਲੜਾਂਗੇ, ਹਾਈ ਕੋਰਟ ਜਾਵਾਂਗੇ, ਐਦਾਂ ਨਹੀਂ ਹੋਣ ਦਿੰਦੇ ਅਸੀਂ ਇਲੈਕਸ਼ਨ। ਭੱਜੇ ਕਿਉਂ ਫਿਰ ਮੈਦਾਨ ਛੱਡ ਕੇ? ਕਾਗਜ਼ ਰੱਦ ਕਰਾ ਕੇ ਅਫਸਰਾਂ ਦੇ ਕੋਲੋਂ, ਉਹਨਾਂ ਦੀ ਪਿੱਠ ਦੇ ਪਿੱਛੇ ਲੁਕਦੇ ਹੋ, ਕਦੀ ਪੁਲਿਸ ਦੀ ਪਿੱਠ ਦੇ ਪਿੱਛੇ ਲੁਕਦੇ ਹੋ। ਆਓ ਮੈਦਾਨ ਦੇ ਵਿੱਚ, ਇੱਕ ਚੱਕੋ ਕੀ ਰੱਦ ਕਰਾਏ ਤੁਸੀਂ ਕਾਇਰਾਂ ਦੀ ਤਰ੍ਹਾਂ ਨਾਲ।
ਇੱਕ ਤੁਸੀਂ ਸਾਡੇ ਲੱਖਣ ਕੇ ਪੱਡੇ ਦਾ ਰਿਜ਼ਰਵ ਕਨਸਟੀਟੂਐਂਸੀ, ਇੱਕ ਤੁਸੀਂ ਉਹ ਰੱਦ ਕਰਾਏ। ਤੁਸੀਂ ਕਾਇਰ ਬੰਦੇ ਹੋ, ਤੁਸੀਂ ਇਲੈਕਸ਼ਨ ਲੜਨ ਜੋਗੇ ਨਹੀਂਗੇ। ਤੁਹਾਨੂੰ ਪਤਾ ਕਿ ਲੱਖਣ ਕੇ ਪੱਡੇ ਚੋਂ ਚਪੇੜਾਂ ਪੈਣੀਆਂ, ਤੁਹਾਨੂੰ ਕੋਈ ਵੋਟ ਨਹੀਂ ਪੈਣੀ, ਚੱਕੋਗੇ ਤੇ ਤੁਹਾਨੂੰ ਚਪੇੜਾਂ ਪੈਣੀਆਂ। ਤੁਸੀਂ ਪਰਚੇ ਝੂਠੇ ਕਰਾਏ ਸਾਡੇ ਕਿਸਾਨਾਂ ਤੇ, ਚੰਗੇ ਬੰਦਿਆਂ ਤੇ ਔਰ ਦਾਨੀ ਸੱਜਣਾ ਤੇ ਝੂਠੇ। ਅਖੇ ਜੀ ਸਰਕਾਰੀ ਸਮਾਨ ਚੋਰੀ ਕਰ ਲਿਆ ਇਹਨਾਂ ਨੇ ਫਲੱਡ ਦਾ ਚਾਰ ਮਹੀਨੇ ਪਹਿਲਾਂ। ਪਹਿਲਾਂ ਸੱਤ ਬੰਦੇ ਨਾਮਜ਼ਦ ਕਰਾਏ, ਫਿਰ ਇਸ ਸ਼ਰਾਬੀ ਦੇ ਕਹਿਣ ਤੇ ਅੱਠ ਬੰਦੇ ਜਿਹੜੇ ਸੀਗੇ ਹੋਰ ਨਾਮਜ਼ਦ ਕਰਾਏ ਔਰ ਉਹਨਾਂ ਦੇ ਮਗਰ ਪੁਲਿਸ ਦਗੜ ਦਗੜ ਕਰਦੀ ਚੜਾਈ ਆ। ਇਸ ਕਰਕੇ ਤੀਸਰਾ ਜ਼ੋਨ ਸਾਡਾ ਪੱਡੇ ਬੇਟ, ਉਹ ਵੀ ਰਿਜ਼ਰਵ ਜ਼ੋਨ ਸੀਗਾ, ਉਹ ਵੀ ਸਾਡਾ ਰੱਦ ਕਰਾਇਆ। ਇਹਦਾ ਮਤਲਬ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸੌ ਮੀਟਰ ਦੀ ਦੌੜ ਵਿੱਚ ਬੋਕਰ ਨੂੰ ਵੀਹ ਪੱਚੀ ਮੀਟਰ ਮੋਹਰੇ ਖੜਾ ਕਰ ਦਈਏ। ਜਿੱਤਣ ਅਸੀਂ ਫਿਰ ਵੀ ਨਹੀਂ ਦੇਣਾ ਮੇਰੇ ਵੀਰੋ। ਮੇਰੀ ਦੋ ਦੋ ਸਾਡੇ ਕਾਂਗਰਸ ਦੇ ਉਮੀਦਵਾਰਾਂ ਦੇ ਨਾਮਜ਼ਦਗੀਆਂ ਰੱਦ ਕੀਤੀਆਂ ਨੰਗਲ ਬਲਾਕ ਸਮ ਨੰਗਲ ਲੁਬਾਣਾ ਬਲਾਕ ਸੰਮਤੀ ਜ਼ੋਨ ਤੋਂ। ਉੱਥੇ ਚਲੋ ਠੀਕ ਹੈ, ਇੱਕ ਉਮੀਦਵਾਰ ਸਾਡੇ ਕੋਲ ਹੈਗਾ, ਅਸੀਂ ਉਸ ਉਮੀਦਵਾਰ ਦੀ ਆਜ਼ਾਦ ਦੀ ਸਪੋਰਟ ਕਰਾਂਗੇ, ਲੇਕਿਨ ਬੋਕਰ ਨੂੰ ਅਸੀਂ ਨੰਗਲ ਲੁਬਾਣੇ ਦੇ ਜ਼ੋਨ ਤੋਂ ਵੀ ਨਹੀਂ ਜਿੱਤਣ ਦਿਆਂਗੇ। ਦੋਸਤੋ, ਔਰ ਜਿਸ ਵਕਤ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਛੇ ਵਜੇ ਦੇ ਕਰੀਬ ਸ਼ਾਮ ਨੂੰ, ਹਲੇ ਤੱਕ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਸਾਡਾ ਰਿਟਰਨਿੰਗ ਅਫਸਰ ਕਪੂਰਥਲੇ ਸ਼ਹਿਰ ਸੀ, ਏਡੀਸੀ ਕਪੂਰਥਲਾ, ਹਲੇ ਤੱਕ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਕੱਲੇ ਭੁਲੱਥ ਦੀਆਂ ਤਿੰਨ ਹਲਕਿਆਂ ਦੀਆਂ ਲਿਸਟਾਂ ਰੋਕੀਆਂ ਹੋਈਆਂ। ਬਾਕੀ ਫਗਵਾੜਾ, ਸੁਲਤਾਨਪੁਰ, ਕਪੂਰਥਲਾ ਦੀਆਂ ਲਿਸਟਾਂ ਲੱਗ ਚੁੱਕੀਆਂ ਏਡੀਸੀ ਦਫ਼ਤਰ ਦੇ ਬਾਹਰ, ਲੇਕਿਨ ਭੁਲੱਥ ਦੀਆਂ ਤਿੰਨ ਸੀਟਾਂ, ਰਮੀਦੀ ਦਾ ਜ਼ੋਨ ਸਾਡਾ ਮਨੋਜ ਕੁਮਾਰ ਧਾਕੜ ਉਮੀਦਵਾਰ, ਸਾਡਾ ਜਿਹੜਾ ਨੰਗਲ ਲੁਬਾਣੇ ਤੋਂ ਸਾਡੀ ਭੈਣ ਐਮਏ ਬੀਐਡ ਨਰਿੰਦਰਜੀਤ ਕੌਰ, ਉਹਦੇ ਕਾਗਜ਼ ਉਹਨਾਂ ਦੀ ਲਿਸਟ ਨਹੀਂ ਲੱਗੀ, ਔਰ ਤੀਸਰਾ ਸਾਡਾ ਯੋਧਾ ਬਲਵਿੰਦਰ ਸਿੰਘ ਬਿੱਲਾ, ਸਾਬਕਾ ਸਰਪੰਚ ਪਿੰਡ ਬਜਾਜ, ਜੋ ਕਿ ਲੱਖਣ ਕੇ ਵੱਡੇ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਿਹਾ। ਸਾਰੇ ਜ਼ਿਲ੍ਹੇ ਦੀਆਂ ਲਾਤੀਆਂ ਲਿਸਟਾਂ, ਲੇਕਿਨ ਭੁਲੱਥ ਹਲਕੇ ਦੀਆਂ ਤਿੰਨ। ਇਹਦਾ ਮਤਲਬ ਭਗਵੰਤ ਮਾਨ ਤੂੰ ਵੀ ਡਰ ਗਿਆ ਯਾਰ। ਤੂੰ ਤੂੰ ਚਾਹੁੰਦਾ ਵਾ ਕਿ ਹਨੇਰ ਹਨੇਰੇ ਵਿੱਚ ਲੋਕਾਂ ਤੋਂ ਚੋਰੀ ਕਰਕੇ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਵੀ ਲੁੱਟ ਲਈਏ, ਅਨਪੋਜ਼ ਜਿਤਾ ਦਈਏ। ਇਹ ਜਮਹੂਰੀਅਤ ਨਹੀਂ ਗੀ, ਇਹ ਬਦਲਾਵ ਨਹੀਂਗਾ, ਇਹ ਬਦਲਾਖੋਰੀ ਹੈ। ਇਸ ਕਰਕੇ ਮੈਂ ਆਪਣੇ ਵਰਕਰਾਂ ਨੂੰ ਕਹਿਣਾ ਚਾਹੁੰਦਾ ਕਿ ਅਗਰ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਕੋਈ ਨਾਮਜ਼ਦਗੀ ਸਾਡੀ ਰੱਦ ਕੀਤੀ ਇਹਨਾਂ ਨੇ ਤਿੰਨਾਂ ਜ਼ੋਨਾਂ ਚੋਂ, ਜਾਂ ਜਿਹੜੀਆਂ ਤਿੰਨ ਸਾਡੀਆਂ ਇੱਥੇ ਰੱਦ ਕੀਤੀਆਂ, ਅਸੀਂ ਅਕਾਲ ਪੁਰਖ ਤੋਂ ਡਰ ਕੇ ਕਹਿਣਾ ਕਿ ਮੈਂ ਹਾਈ ਕੋਰਟ ਲੈ ਕੇ ਜਾਊਂਗਾ ਔਰ ਹਾਈ ਕੋਰਟ ਤੋਂ ਇਹ ਉਮੀਦਵਾਰ ਬਹਾਲ ਕਰਕੇ ਤੁਹਾਡੇ ਦਰਮਿਆਨ ਇੱਥੇ ਲੈ ਕੇ ਆਵਾਂਗੇ।
ਨੰਗਾ ਨਾਚ, ਨੰਗਾ ਨਾਚ, ਕਾਗਜ਼ ਪਾੜੇ ਜਾ ਰਹੇ ਨੇ, ਭੱਜੇ ਜਾਂਦੇ ਨੇ ਕਾਗਜ਼ ਫੜ ਕੇ। ਸਾਡੀਆਂ ਸਿੱਖਾਂ ਦੀਆਂ ਦਸਤਾਰਾਂ ਲਾਹੀਆਂ ਤੇ ਐਮਐਲਏ ਕਹਿੰਦਾ ਦਸਤਾਰਾਂ ਨੂੰ ਕਿਹੜੇ ਕਿੱਲ ਲੱਗੇ ਹੁੰਦੇ ਨੇ, ਉਹ ਲੱਥਦੀਆਂ ਵੀ ਆ, ਉਹ ਵੱਜਦੀਆਂ ਵੀ ਆ। ਤੇ ਐਸਐਸਪੀ ਵਰੁਣ ਸ਼ਰਮਾ ਪਟਿਆਲਾ ਉਹ ਸ਼ਰੇਆਮ ਅਫਸਰਾਂ ਦੀ ਮੀਟਿੰਗ 'ਚ ਕਹਿ ਰਿਹਾ ਕਿ ਜੇ ਵਿਰੋਧੀਆਂ ਦੇ ਐਮ ਵਿਰੋਧੀਆਂ ਦੇ ਬੰਦੇ ਕੈਂਡੀਡੇਟ ਚੱਕਣੇ ਆ, ਉਹਨਾਂ ਨੂੰ ਸਰਕਾਰੀ ਦਫ਼ਤਰਾਂ 'ਚ ਨਾ ਚੱਕਿਓ, ਬਾਹਰ ਚੱਕ ਲਿਓ, ਆਉਂਦੇ ਚੱਕ ਲਿਓ, ਘਰਾਂ 'ਚੋਂ ਚੱਕ ਲਿਓ। ਸਾਡੇ ਹਲਕੇ ਦੇ ਵਿੱਚ ਪਿਛਲੇ ਤਿੰਨ ਚਾਰ ਦਿਨ ਤੋਂ ਦਹਿਸ਼ਤ ਦਾ ਮਾਹੌਲ, ਪਰਚੇ ਦਰਜ ਕਰਕੇ ਲੋਕਾਂ ਦੇ ਘਰਾਂ 'ਚ ਕੈਂਡੀਡੇਟਾਂ ਦੇ ਉੱਤੇ ਪਰਚੇ ਦਰਜ ਕੀਤੇ ਲੱਖਣ ਕੇ ਵੱਡੇ ਵਾਲੇ ਦੇ ਉੱਤੇ, ਔਰ ਸਾਡੇ ਪਰਚੇ ਦਰਜ ਕਰਕੇ ਘਰਾਂ ਦੇ ਉੱਤੇ ਰੇਡ। ਸਾਡੀ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ ਭੈਣ ਲੜ ਰਹੀ ਆ ਨਰਿੰਦਰਜੀਤ ਕੌਰ, ਉਹਦੇ ਹਸਬੰਡ, ਉਹਦੇ ਜਿਹੜੇ ਪ੍ਰੋਫੈਸਰ ਜਸਵਿੰਦਰ ਸਿੰਘ ਦੇ ਉੱਤੇ ਕੇਸ ਰਜਿਸਟਰ, ਨਜਾਇਜ਼ ਰਾਸ਼ਨ ਚੋਰੀ ਦਾ, ਕੁਝ ਗੰਢਾਂ ਚੋਰੀ ਦਿਆਂ। ਅਖੇ ਜੀ ਇਹਨਾਂ ਨੇ ਪੰਜਾਹ ਕਿਲੋ ਸੱਠ ਕਿਲੋ ਗੰਢਾਂ ਚੋਰੀ ਕਰ ਲੀਆਂ। ਇਹ ਉਹ ਬੰਦੇ ਨੇ ਜਿਹੜੇ ਲਗਾਤਾਰ ਮੰਡ ਵਿੱਚ ਰਹਿ ਕੇ ਜਿਨ੍ਹਾਂ ਨੇ ਦਸ ਦਸ ਲੱਖ ਰੁਪਇਆ ਕੋਲੋਂ ਲਿਆ ਔਰ ਚੌਵੀ ਘੰਟੇ ਮੰਡ ਵਿੱਚ ਜਾ ਕੇ ਬਿਆਸ ਦਰਿਆ ਦੇ ਅੰਦਰ ਜਾ ਕੇ ਗਰੀਬਾਂ ਦੀ ਸੇਵਾ ਕੀਤੀ। ਇਸ ਲਈ ਅੱਜ ਕਾਗਜ਼ ਰੱਦ ਕਰਾ ਕੇ ਨੈਤਿਕ ਤੌਰ ਤੇ ਭੁਲੱਥ ਵਿੱਚ ਬੌਕਰ ਨੇ ਹਾਰ ਕਬੂਲ ਰਹੀ ਆ ਔਰ ਇਸ ਦਾ ਅਸੀਂ ਜ਼ਬਰਦਸਤ ਵਿਰੋਧ ਕਰਾਂਗੇ ਔਰ ਅਸੀਂ ਆਪਣੀ ਲੜਾਈ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ। ਔਰ ਸਤਾਈ ਵਿੱਚ ਮੈਂ ਕਹਿ ਸਕਦਾ ਕਿ ਯਾਦ ਰੱਖਣਾ, ਤੁਹਾਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਵੜਨ ਨਹੀਂ ਦਿੱਤਾ ਦਾ ਦੇਣਾ। ਜਿਹੜੇ ਬੰਦਿਆਂ ਤੇ ਤੁਸੀਂ ਪਰਚੇ ਦਰਜ ਕਰਾਏ ਨੇ, ਤੁਹਾਨੂੰ ਲੱਗਦਾ ਕਿ ਪੰਦਰਾਂ ਬੰਦਿਆਂ ਦੇ ਵਿੱਚ ਪਰਚੇ ਦਰਜ ਕਰਾ ਕੇ ਤੁਸੀਂ ਸਾਡੇ ਬੰਦਿਆਂ ਨੂੰ ਉੱਥੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ, ਕਿਹੜੇ ਮੂੰਹ ਨਾਲ ਤੁਸੀਂ ਵੋਟਾਂ ਮੰਗ ਸਕੋਗੇ? ਇਸ ਲਈ ਇਹਦਾ ਅੱਜ ਜੋ ਇਹਨਾਂ ਨੇ ਗੈਰ ਕਾਨੂੰਨੀ, ਗੈਰ ਸੰਵਿਧਾਨਕ ਔਰ ਜ਼ਾਲਮਾਨਾ ਕਦਮ ਲਿਆ, ਲੋਕਾਂ ਦੇ ਹਕੂਕ ਲਏ ਨੇ, ਖੋਏ ਨੇ ਲੜਨ ਵਾਸਤੇ, ਉਹਦਾ ਸਖਤ ਤੋਂ ਸਖਤ ਵਿਰੋਧ ਕਰਦੇ ਆ। ਔਰ ਮੈਂ ਤੁਹਾਨੂੰ ਸਭ ਨੂੰ ਕਹੂੰਗਾ ਕਿ ਤੁਸੀਂ ਆਪਣੀ ਆਪਣੀ ਬਕਾਇਆ ਇਲੈਕਸ਼ਨ ਲੜੋ ਤਗੜੇ ਹੋ ਕੇ, ਅਸੀਂ ਤੁਹਾਡੇ ਨਾਲ ਆ, ਕਿਸੇ ਤੋਂ ਡਰਨਾ ਨਹੀਂ, ਕਿਸੇ ਤੋਂ ਝੁਕਣਾ ਨਹੀਂ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਹੁਣ ਚਾਰ ਨਾਰੇ ਇਸ ਸਰਕਾਰ ਦੇ ਖਿਲਾਫ, ਕਿਉਂਕਿ ਲੋਕਾਂ ਦੇ ਅੰਦਰ ਬਹੁਤ ਗੁੱਸਾ, ਪੰਜਾਬ ਦੇ ਲੋਕਾਂ ਦੇ ਅੰਦਰ ਬਹੁਤ ਗਿਲਾ ਵੱਡੇ ਪੱਧਰ ਦੇ ਉੱਤੇ। ਇਹ ਬਲਾਕ ਸੰਮਤੀ ਦੀ ਇਲੈਕਸ਼ਨ ਆ, ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਭਾਵੇਂ ਛੋਟੀ ਆ, ਪੰਜਾਬ ਦੇ ਲੋਕੋ ਤੇ ਹਲਕਾ ਭੁਲੱਥ ਦੇ ਲੋਕੋ, ਇਹ ਆਪਣੀ ਹੁਣ ਗੈਰਤ ਦਾ ਸਵਾਲ ਆ। ਭੁਲੱਥ ਦੇ ਲੋਕੋ, ਮਤ ਸਮਝਣਾ ਕੱਲਾ ਇੱਕ ਪਿੰਡ ਤੁਹਾਡਾ ਕੋਈ ਇਲੈਕਸ਼ਨ ਜ਼ੋਨ ਆ, ਮਤ ਸਮਝਣਾ ਕਿ ਤੁਹਾਡੇ ਪਿੰਡ ਵਿੱਚ ਕਿਸੇ ਸਰਪੰਚ ਨੂੰ ਕੋਈ ਗ੍ਰਾਂਟ ਦੇ ਕੇ ਤੁਹਾਨੂੰ ਖਰੀਦ ਲਿਆ ਵਾ। ਸਾਰੇ ਪੰਜਾਬ ਦੀ ਸਮੁੱਚੀ ਤਸਵੀਰ ਦੇਖੋ, ਸਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਪਿੰਡਾਂ ਤਹਿਸੀਲਾਂ ਤੇ ਥਾਣਿਆਂ ਵਿੱਚ ਬੇਤਹਾਸ਼ਾ ਲੁੱਟ ਕੀਤੀ ਜਾ ਰਹੀ ਆ, ਪੰਜਾਬ ਦੇ ਵਿੱਚ ਰੇਤਾ ਬਜਰੀ ਦਾ ਘਾਣ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਐਨਐਸਏ ਲਾਈ ਜਾ ਰਹੀ ਆ, ਪੰਜਾਬ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਨੇ, ਪੰਜਾਬ ਦੇ ਸਾਰੇ ਜਿੰਨੇ EMPLOYEES ਨੇ, ਜਿਹੜੇ ਮੁਲਾਜ਼ਮ ਨੇ ਤਬਕਾ, ਉਹਨਾਂ ਨੂੰ ਰੱਜ ਕੇ ਕੁੱਟਿਆ ਤੇ ਲੁੱਟਿਆ ਜਾ ਰਿਹਾ, ਚੁੰਨੀਆਂ ਲਾਹੀਆਂ ਜਾ ਰਹੀਆਂ। ਇਸ ਲਈ ਇਹ ਇਲੈਕਸ਼ਨ ਮੇਰੀ ਫਰਿਆਦ ਹੈ ਪੰਜਾਬ ਤੇ ਭੁਲੱਥ ਦੇ ਲੋਕਾਂ ਨੂੰ ਕਿ ਕਿਰਪਾ ਕਰਕੇ ਇਸ ਬੋਕਰ ਪਾਰਟੀ ਨੂੰ ਹਰਾਉਣਾ ਬਹੁਤ ਜ਼ਰੂਰੀ ਆ। ਭੁਲੱਥ ਵਿੱਚ ਸਾਰਿਆਂ ਨੂੰ ਅਪੀਲ ਆ ਕਿ ਚੋਣ ਨਿਸ਼ਾਨ ਪੰਜੇ ਤੇ ਵੋਟ ਪਾਉਣੀ ਆ। ਔਰ ਪੰਜਾਬ ਦੇ ਵਿੱਚ ਜੇ ਤੁਹਾਨੂੰ ਲੱਗਦਾ ਕਿ ਬੋਕਰ ਨੂੰ ਹਰਾਉਣ ਵਾਸਤੇ ਫਰਜ਼ ਕਰੋ ਉੱਥੇ ਕੋਈ ਹੋਰ ਪਾਰਟੀ ਸਮਰੱਥ ਹੈ ਜਾਂ ਸਾਡਾ ਕੈਂਡੀਡੇਟ ਨਹੀਂ ਹੈ, ਉਹਨਾਂ ਨੂੰ ਦੱਬ ਕੇ ਵੋਟਾਂ ਪਾ ਕੇ ਇਸ ਬੋਕਰ ਦੀਆਂ ਜ਼ਮਾਨਤਾਂ ਪੰਜਾਬ ਦੇ ਵਿੱਚ ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਾਮਜ਼ਦਗੀਆਂ ਰੱਦ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਨਾਮਜ਼ਦਗੀਆਂ ਰੱਦ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਕਾਇਰਾਂ ਦੀ ਸਰਕਾਰ ਮੁਰਦਾਬਾਦ, ਕਾਗਜ਼ ਚੋਰੀ ਕਰਨ ਵਾਲੀ ਸਰਕਾਰ ਮੁਰਦਾਬਾਦ, ਵੋਟ ਚੋਰੀ ਕਰਨ ਵਾਲੀ ਸਰਕਾਰ ਮੁਰਦਾਬਾਦ, ਬਦਲਾਖੋਰ ਸਰਕਾਰ ਮੁਰਦਾਬਾਦ, ਝੂਠੇ ਪਰਚਿਆਂ ਦੀ ਸਰਕਾਰ ਮੁਰਦਾਬਾਦ। ਆ ਸਾਡੀਆਂ ਬੇਨਤੀਆਂ ਸੀ। ਮੈਂ ਸਭ ਤੋਂ ਅਪੀਲ ਆਸ ਕਰਦਾ ਕਿ ਤੁਸੀਂ ਸਾਰੇ ਪੰਜਾਬ ਦੇ ਲੋਕ ਸਾਥ ਦਿਓਗੇ ਤੇ ਇਸ ਤਰ੍ਹਾਂ ਦੀ ਬਿਲਕੁਲ ਬੋਗਸ, ਝੂਠੀ ਔਰ ਇਦਾਂ ਦੀ ਜਿਹੜੀ ਸਰਕਾਰ, ਜਿਹੜੀ ਐਂਟੀ ਪੰਜਾਬ ਆ, ਜਿਹੜੀ ਐਂਟੀ ਫਾਰਮਰ ਹੈ, ਕਿਸਾਨ, ਐਂਟੀ ਦਲਿਤ ਹੈ, ਐਂਟੀ ਵਪਾਰੀ ਹੈ ਔਰ ਅਲਟੀਮੇਟਲੀ ਐਂਟੀ ਸਿੱਖ ਹੈ, ਉਹਨਾਂ ਨੂੰ ਆਪਾਂ ਭਾਂਜ ਇਸ ਇਲੈਕਸ਼ਨ 'ਚ ਦੇਣੀ ਆ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਬੋਲੇ ਸੋ ਨਿਹਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।